ਅਗਰ waqf ਦੀ ਕੋਈ ਜ਼ਮੀਨ ਦੱਬੀ ਬੈਠਾ ਹੈ, ਟ੍ਰਿਬਿਊਨਲ ਦੇ ਵਿੱਚ ਉਹਦਾ ਕੇਸ ਲੱਗਦਾ, ਟ੍ਰਿਬਿਊਨਲ ਜੱਜ ਉਹਦਾ ਫੈਸਲਾ ਕਰ ਦਿੰਦਾ, ਤੁਸੀਂ ਕੋਰਟ 'ਚ ਚੈਲੰਜ ਨਹੀਂ ਕਰ ਸਕਦੇ। ਤੋ it is a religious issue.
ਕਿ muslim ਜਿਹੜਾ waqf board ਹੈ, ਇਹ ਇੱਕ ਆਮ ਲੋਕਾਂ ਦੇ ਲਈ ਖਤਰਾ ਹੈ, ਕਿਉਂਕਿ ਆਮ ਲੋਕਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦੇ ਉੱਤੇ ਨਜਾਇਜ਼ ਕਬਜ਼ੇ ਬਹੁਤ ਜ਼ਿਆਦਾ ਕੀਤੇ ਜਾਂਦੇ waqf board ਦੇ ਬਹਾਨੇ ਨਾਲ, ਤੇ waqf board ਜਿਸ ਵੀ ਚੀਜ਼ ਨੂੰ ਆਪਣੀ ਐਲਾਨ ਲੈਂਦਾ ਤੇ ਉਹਦੇ ਉੱਤੇ ਫਿਰ ਆਮ ਬੰਦੇ ਦਾ ਕਬਜ਼ਾ ਨਹੀਂ ਰਹਿੰਦਾ, ਆਮ ਬੰਦਾ ਜਿਹੜਾ ਕਿ ਉੱਥੇ ਬੇਵਸ ਹੋ ਕੇ ਰਹਿ ਜਾਂਦਾ।
ਤੇ ਬਾਬਰੀ ਮਸਜਿਦ ਦਾ ਮੁੱਦਾ ਸੀਗਾ, ਉਸ ਦੇ ਵਿੱਚ ਸਬੂਤ ਸਾਰੇ ਸੀਗੇ, ਉਹ ਜੱਜ ਨੇ ਮੰਨੇ ਵੀ ਸੀਗੇ ਕਿ ਸਬੂਤ ਹੈ ਨਾ, ਲੇਕਿਨ ਅਖੀਰ ਫੈਸਲੇ ਕੀ ਕਹਿੰਦੇ ਨੇ ਕਿ ਆਸਥਾ ਦਾ ਆਧਾਰ ਦੇ ਉੱਤੇ ਅਸੀਂ ਇਸ ਫੈਸਲੇ ਨੂੰ ਦੇ ਰਹੇ ਹਾਂ।
ਜਿਹੜੀਆਂ ਸਰਕਾਰੀ ਪ੍ਰਾਪਰਟੀਆਂ ਸੀ, ਸੈਂਟਰ ਗਵਰਨਮੈਂਟ ਦੀਆਂ ਹੋਣ ਚਾਹੇ ਸਟੇਟ ਗਵਰਨਮੈਂਟ ਦੀਆਂ, ਉਹ ਪਹਿਲਾਂ waqf board ਨੂੰ ਦਿੱਤੀਆਂ ਗਈਆਂ ਸੀ, waqf board ਨੇ ਉਹਦੇ ਤੋਂ ਹੁਣ ਤੱਕ ਫਾਇਦੇ ਲਏ ਨੇ, ਪਰ ਜਦੋਂ ਹੁਣ ਸੈਂਟਰ ਗਵਰਨਮੈਂਟ ਉਹਨੂੰ ਵਾਪਸ ਲੈ ਰਹੀ ਆ, ਫਿਰ muslim ਵੀਰਾਂ ਨੂੰ ਇਹਦੇ ਤੇ ਇਤਰਾਜ਼ ਕਿਉਂ ਹੈ?
ਇਸ ਕਰਕੇ ਸਰਕਾਰ ਨੇ ਕੋਈ ਐਸਾ ਇੱਕ ਬੰਦਾ ਨਹੀਂ ਤੁਸੀਂ ਮਿਸਾਲ ਲਿਆ ਸਕਦੇ ਕਿ ਕਿਸੇ ਇੱਕ ਬੰਦੇ ਨੇ ਆ ਕੇ ਕਿਹਾ ਹੋਵੇ ਕਿ ਅਸੀਂ ਜੋ ਹੈ ਸਾਡੇ ਘਰ ਨੂੰ ਉਹ ਸਾਡਾ ਥਾ, waqf board ਨੇ ਉਹਦੇ ਉੱਪਰ ਨਜਾਇਜ਼ ਕਬਜ਼ਾ ਕਰ ਲਿਆ, ਬਲਕਿ ਉਲਟਾ ਹੈ ਕਿ ਲੋਕ waqf board ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ਾ ਕਰੀ ਬੈਠੇ, ਆਵਾਮ ਹੈ ਜਿਹੜੀ।
ਪਰ ਤੁਸੀਂ ਤਾਂ ਕਹਿ ਰਹੇ ਹੋ ਕਿ waqf board ਹੈ ਹੀ ਆਵਾਮ ਵਾਸਤੇ, ਆਵਾਮ ਦੇ ਭਲੇ ਵਾਸਤੇ ਹੈ। ਜੇਕਰ ਆਵਾਮ ਦਾ ਭਲਾ ਕਰਨਾ, ਆਵਾਮ ਉਸ ਜਗ੍ਹਾ ਤੇ ਰਹਿ ਰਹੀ ਆ, ਫਿਰ ਇਹਦੇ 'ਚ ਇਤਰਾਜ਼ ਵੀ ਕੀ ਆ?
ਇੱਕ ਬੰਦੇ ਨੇ ਇੱਕ ਬੰਦੇ ਦੇ ਥੱਪੜ ਮਾਰਿਆ, ਕੇਸ ਲਾਤਾ, ਉਹ ਰਿਕਾਰਡ ਹੈ, ਅੱਠ ਸਾਲ ਉਸ ਬੰਦੇ ਦਾ ਕੇਸ ਚੱਲੇ ਇੱਕ ਥੱਪੜ ਦੀ ਖਾਤਰ। ਸੋ ਇਹ ਤਾਂ ਸਾਡੇ ਦੇਸ਼ ਦਾ ਕਾਨੂੰਨ ਦੀ ਵਿਵਸਥਾ ਦਾ ਹੱਲ ਹੈ। ਦੂਜੀ ਗੱਲ, ਇਹ ਬਾਰ-ਬਾਰ ਸਾਡੀ ਹਿੰਦੁਸਤਾਨੀ ਕਮਿਊਨਿਟੀ ਨੂੰ, ਸਾਡੇ ਲੋਕਾਂ ਨੂੰ ਛੇੜ ਕੇ ਇਹ ਕੀ ਸਾਬਿਤ ਕਰਨਾ ਚਾਹੁੰਦੀ ਹੈ ਸੈਂਟਰ ਸਰਕਾਰ?
ਪਿਛਲੇ ਦਿਨਾਂ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਇੱਕ Waqf board amendment act pass ਕੀਤਾ ਗਿਆ, ਜਿਸ ਤੋਂ ਬਾਅਦ ਪੂਰੇ muslim ਭਾਈਚਾਰੇ ਦੇ ਵਿੱਚ ਰੋਸ ਹੈ ਕਿ ਅਸੀਂ ਇਹ ਐਕਟ ਮੰਗਿਆ ਹੀ ਨਹੀਂ ਸੀ, ਇਹ ਸਾਡੇ ਹੱਕਾਂ ਦੇ ਉੱਤੇ ਸਿੱਧਾ ਸਿੱਧੇ ਤੌਰ ਤੇ ਡਾਕਾ ਮਾਰਿਆ ਜਾ ਰਿਹਾ ਹੈ। ਸੋ ਇੱਥੇ ਸਾਡੇ ਨਾਲ ਮੁਫਤੀ ਦਿਲਸ਼ਾਦ ਜੀ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜੇ ਇਹ ਅਮੈਂਡਮੈਂਟ ਐਕਟ ਭਾਰਤ ਸਰਕਾਰ ਦੇ ਵੱਲੋਂ ਲਿਆਂਦਾ ਗਿਆ?
ਹਾਂਜੀ, ਇਹ ਐਕਟ ਜਿਹਨੂੰ ਭਾਰਤ ਸਰਕਾਰ ਜੋ ਹੈ waqf ਸੋਧ ਬਿੱਲ ਕਹਿ ਰਹੀ ਹੈ, ਅਸੀਂ ਇਹਨੂੰ ਦੂਸਰੇ ਲਫ਼ਜ਼ਾਂ 'ਚ ਕਹਿ ਦਈਏ waqf ਖੋਟ ਬਿੱਲ ਹੈ ਇਹ, ਯਾਨੀ ਕਿਤੇ ਨਾ ਕਿਤੇ ਸਰਕਾਰ ਦੇ ਦਿਲ ਦੇ ਅੰਦਰ ਖੋਟ ਹੈ ਔਰ ਅੱਜ ਉਹਨਾਂ ਦੀ ਨਿਗਾਹ ਜੋ ਹੈ ਜਿਹੜੀਆਂ waqf ਦੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਹਕੀਕਤ ਦੇ ਵਿੱਚ ਪਰਮਾਤਮਾ ਅੱਲਾ ਦੀ ਜੋ ਹੈ ਮਿਲਕੀਅਤ ਦੇ ਅੰਦਰ ਨੇ ਔਰ ਉਹਦੇ ਜੋ ਹੈ ਬੇਵਾ, ਯਤੀਮ, ਗਰੀਬ ਲੋਕਾਂ ਦੇ ਉੱਪਰ ਜੋ ਹੈ ਜਿਹਦੀ ਉਹ ਆਮਦਨ ਜੋ ਹੈ ਖਰਚ ਕੀਤੀ ਜਾਂਦੀ ਹੈ, ਅੱਜ ਕਿਤੇ ਨਾ ਕਿਤੇ ਉਹਨਾਂ ਦੀ ਨਜਾਇਜ਼ ਨਿਗਾਹ ਆ ਚੁੱਕੀ ਹੈ ਔਰ ਇਹ waqf ਦੀਆਂ ਜਾਇਦਾਦਾਂ ਨੂੰ ਹੜੱਪ ਕੇ ਆਪਣੇ ਮਿੱਤਰਾਂ ਨੂੰ ਦੇਣਾ ਚਾਹੁੰਦੇ। ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਏਅਰਪੋਰਟ ਵੇਚਤੇ, ਹੋਰ ਬਹੁਤ ਸਾਰੀਆਂ ਚੀਜ਼ਾਂ ਵੇਚ ਦਿੱਤੀਆਂ, ਤਾਂ ਇਸੇ ਤਰੀਕੇ ਨਾਲ ਜੋ ਹੈ waqf ਦੀਆਂ ਪ੍ਰਾਪਰਟੀਆਂ ਨੂੰ ਵੀ ਕਿਤੇ ਨਾ ਕਿਤੇ ਸਰਕਾਰ ਵੇਚਣਾ ਚਾਹੁੰਦੀ ਹੈ।
ਸਰ, ਪਹਿਲਾਂ ਬਰੀਫ ਦੇ ਵਿੱਚ ਇਹ ਸਮਝਾ ਦਿਓ, ਕਿਉਂਕਿ ਆਮ ਬੰਦੇ ਨੂੰ ਇਹ ਨਹੀਂ ਪਤਾ ਕਿ waqf ਆਸ ਦੇ ਵਿੱਚ ਹੈ ਕੀ ਹੈ, ਕਿਉਂਕਿ ਨਾਨ muslim ਲੋਕ ਨੇ ਜਿਹੜੇ, ਉਹਨਾਂ ਨੂੰ waqf ਬਾਰੇ ਬਹੁਤ ਘੱਟ ਜਾਣਕਾਰੀ ਹੈ। ਥੋੜੇ ਦੋ ਕੁ ਸ਼ਬਦਾਂ ਦੇ ਵਿੱਚ।
ਹਾਂ, waqf ਕਹਿੰਦੇ ਨੇ ਯਾਨੀ ਜੋ ਚੀਜ਼ ਅੱਲਾ ਦੇ ਲਈ ਦਾਨ ਕਰ ਦਿੱਤੀ ਜਾਵੇ, ਬਹੁਤ ਆਸਾਨ ਹੈ। ਬਲਕਿ ਇਹ ਇੱਕ ਮੁਸਲਮਾਨ, ਅਸੀਂ ਤਾਂ ਬਹੁਤ ਸਾਰੇ ਤੁਹਾਨੂੰ ਐਸੀ ਜਗ੍ਹਾ ਦੱਸਾਂਗੇ, ਸਾਡੇ ਜਿਹੜੇ ਨਾਨ muslim ਸਿੱਖ ਵੀ ਹੋ ਗਏ, ਹਿੰਦੂ ਵੀ ਹੋ ਗਏ, ਕਿ ਉਹ ਵੀ waqf ਕਰਦੇ ਨੇ। ਯਾਨੀ muslim ਮਸਜਿਦ ਬਣਾਉਣ ਨੂੰ ਜਗ੍ਹਾ ਦੇਤੀ, ਮਦਰਸਾ ਬਣਾਉਣ ਨੂੰ ਜਗ੍ਹਾ ਦੇਤੀ, ਕਿਤੇ ਕਬਰਸਤਾਨ ਨੂੰ ਜੋ ਹੈ ਜਗ੍ਹਾ ਦੇਤੀ। ਇਸ ਤਰ੍ਹਾਂ ਦੀਆਂ ਜੋ ਵੀ ਜਗ੍ਹਾ ਹੁੰਦੀਆਂ ਨੇ, ਯਾਨੀ ਜੋ ਜਿਹੜੇ ਕੰਟਰੀਬਿਊਸ਼ਨ ਕੀ ਕਹਿੰਦੇ ਨੇ, ਆਵਾਮ ਦੇ ਲਈ ਜਿਹੜੀ ਉਹ ਹੁੰਦੀ ਹੈ, ਰਾਖਵੀਂ ਹੋ ਜਾਂਦੀ ਹੈ, ਉਸ ਨੂੰ waqf ਕਿਹਾ ਜਾਂਦਾ ਹੈ।
ਫਿਰ waqf board ਦੇ ਹੁਣ ਜਿਹੜਾ ਅਮੈਂਡਮੈਂਟ ਐਕਟ ਲਿਆਂਦਾ ਗਿਆ, ਉਸ ਦੇ ਵਿੱਚ ਕੀ ਤਬਦੀਲੀ ਕੀਤੀ ਗਈ ਹੈ ਜੋ ਤੁਹਾਨੂੰ ਪਸੰਦ ਨਹੀਂ ਆ ਰਹੀ?
ਤਬਦੀਲੀ ਸਭ ਤੋਂ ਬੜੀ ਤਾਂ ਭਾਈਜਾਨ ਤਬਦੀਲੀ ਇਹ ਕੀਤੀ ਗਈ ਹੈ ਕਿ ਜਿਹੜਾ ਇੱਕ ਇਹ waqf ਹੈ, ਇਹਦੇ ਜਿਹੜੀ ਇੰਤਜ਼ਾਮੀਆ ਬੋਰਡ ਹੁੰਦਾ, ਉਹ ਜਿਵੇਂ ਆਪਾਂ ਦੇਖਦੇ ਹਾਂ ਸਾਰੇ ਧਰਮਾਂ ਦੇ ਅੰਦਰ ਜਿਹੜੇ ਜਿਹੜੇ ਧਰਮ ਦਾ ਹੁੰਦਾ, ਉਹੀ ਧਰਮ ਦੇ ਲੋਕ ਉਹਦੀ ਜ਼ਿੰਮੇਵਾਰੀ ਸੰਭਾਲਦੇ ਹੁੰਦੇ ਨੇ। ਇਹਦੇ ਵਿੱਚ ਉਹਨਾਂ ਨੇ ਜਿਹੜਾ ਸਾਡਾ ਟ੍ਰਿਬਿਊਨਲ ਹੈ, ਜਿਹੜਾ ਸਾਡਾ ਇੱਕ ਇਹ ਬੋਰਡ ਕਮੇਟੀ ਬਣੂਗੀ, ਉਹਦੇ ਅੰਦਰ ਜੋ ਹੈ ਉਹਨਾਂ ਨੇ ਦੋ ਗੈਰ ਮੁਸਲਿਮਾਂ ਦੀ ਐਂਟਰੀ ਲਾਜ਼ਮੀ ਕਰਤੀ। ਇਸੇ ਤਰੀਕੇ ਨਾਲ ਜੋ ਹੈ ਅਗਰ ਜਿਵੇਂ ਮੈਂ ਦੱਸਿਆ ਕਿ ਸਿੱਖ ਭਰਾ ਔਰ ਇਸੇ ਤਰੀਕੇ ਨਾਲ ਹਿੰਦੂ ਭਰਾ ਅਗਰ ਕੋਈ ਦਾਨ ਕਰਦੇ ਨੇ, ਤਾਂ ਇਸ ਬਿੱਲ ਦੇ ਅੰਦਰ ਇਹ ਬਾਤ ਲਿਖੀ ਗਈ ਹੈ ਕਿ ਉਹਨੂੰ ਉਸ ਬੰਦੇ ਨੂੰ ਦਾਨ ਕਰਨ ਵਾਲੇ ਨੂੰ ਪੰਜ ਸਾਲ ਦਾ ਆਪਦਾ ਪਿਛਲਾ ਮੁਸਲਮਾਨ ਹੋਣ ਦਾ ਰਿਕਾਰਡ ਦੇਣਾ ਪਊਗਾ। ਔਰ ਇਸੇ ਤਰੀਕੇ ਨਾਲ ਜੋ ਜਿਹੜੇ ਇਹ ਕੋਈ ਝਗੜਾ ਕੋਈ ਪਾਰਟੀ ਬਣਦਾ waqf board ਦੇ ਨਾਲ, ਅਸੀਂ ਦੇਖਦੇ ਹਾਂ ਕਿ ਬਹੁਤ ਬੜੇ ਬੜੇ ਹਸਪੀਟਲ ਪੰਜਾਬ ਦੇ ਅੰਦਰ waqf ਦੀਆਂ ਪ੍ਰਾਪਰਟੀਆਂ ਦੇ ਉੱਤੇ ਨੇ, ਤਾਂ waqf ਜਾ ਕੇ ਉਹਨੂੰ ਅਦਾਲਤ ਦੇ ਅੰਦਰ ਚੈਲੰਜ ਕਰਦਾ ਹੈ। ਲੇਕਿਨ ਇਸ ਕਾਨੂੰਨ ਦੇ ਤਹਿਤ ਇਸ ਦਾ ਪੂਰਾ ਅਧਿਕਾਰ ਡੀਸੀ ਨੂੰ ਦਿੱਤਾ ਜਾਊਗਾ। ਔਰ ਉਸ ਨੂੰ
ਹਾਂ, ਉਹਨਾਂ ਦਾ ਇਹੀ ਕਹਿਣਾ ਕਿ ਕਹਿੰਦੇ ਜਿਹੜੇ ਸੈਕਸ਼ਨ ਚਾਲੀ ਦੀ ਧਾਰਾ ਅਸੀਂ ਬਦਲੀ ਹੈ, ਉਸ ਦੇ ਦੌਰਾਨ ਇਹ ਜਿਹੜਾ ਕਿ ਧਾਰਾ ਆਉਂਦੀ ਹੈ ਕਿ ਜਿਹੜੀਆਂ ਸਰਕਾਰੀ ਪ੍ਰਾਪਰਟੀਆਂ ਸੀ, ਸੈਂਟਰ ਗਵਰਨਮੈਂਟ ਦੀਆਂ ਹੋਣ ਚਾਹੇ ਸਟੇਟ ਗਵਰਨਮੈਂਟ ਦੀਆਂ, ਉਹ ਪਹਿਲਾਂ waqf board ਨੂੰ ਦਿੱਤੀਆਂ ਗਈਆਂ ਸੀ, waqf board ਨੇ ਉਹਦੇ ਹੁਣ ਤੱਕ ਫਾਇਦੇ ਲਏ ਨੇ, ਪਰ ਜਦੋਂ ਹੁਣ ਸੈਂਟਰ ਗਵਰਨਮੈਂਟ ਉਹਨੂੰ ਵਾਪਸ ਲੈ ਰਹੀ ਹੈ, ਫਿਰ muslim ਵੀਰਾਂ ਨੂੰ ਇਹਦੇ ਤੇ ਇਤਰਾਜ਼ ਕਿਉਂ ਹੈ?
ਅਸਲ ਮੇਂ ਉਹ ਜਿਹੜੇ ਇਹ ਬਾਤ ਧੋਖਾ ਕਰ ਰਹੀ ਹੈ, ਹਾਥੀ ਦੇ ਦਿਖਾਉਣ ਦੇ ਦੰਦ ਹੋਰ ਖਾਣ ਦੇ ਹੋਰ, ਉਹ ਸਾਡੀਆਂ ਆਪਣੀਆਂ ਪੁਰਖਾਂ ਦੀਆਂ ਪ੍ਰਾਪਰਟੀਆਂ ਨੇ, ਉਹ ਉਹਨਾਂ ਨੇ ਸਾਨੂੰ ਦਿੱਤੀ ਨਹੀਂ ਹੈਗੀਆਂ, ਉਹ ਸਾਡੀਆਂ ਹੈਗੀਆਂ ਹੀ ਆਪਦੀਆਂ ਨੇ, ਉਹ ਉਹ ਸਾਡੀਆਂ ਹੈਗੀਆਂ ਹੀ ਆਪਦੀਆਂ ਨੇ। ਅਲਬੱਤਾ ਉਹ ਉਹਨਾਂ ਨੂੰ ਕਹਿ ਰਹੇ ਨੇ ਕਿ ਅਸੀਂ ਇਹਨਾਂ ਨੂੰ ਦਿੱਤੀਆਂ ਦੀਆਂ ਦਿੱਤੀਆਂ ਨਹੀਂ। ਅਲਬੱਤਾ ਅਗਰ ਉਹ ਸਾਡੇ ਲਈ ਇੰਨਾ ਉਹ ਕਰਦੇ, ਹੁਣ ਤੱਕ ਜਿਹੜੇ ਸਰਕਾਰੀ ਲੋਕ ਤੇ ਉਹੀ ਇਹਦੇ ਉਹ ਸਰਕਾਰੀ ਚੁੰਦੀ ਰਹੀ ਹੈ ਉਹਨਾਂ ਨੂੰ। ਲੇਕਿਨ ਮਸਲਾ ਇਹ ਹੈ ਕਿ ਪਹਿਲਾਂ ਜਿਹੜੀ ਖੁਰਦ-ਬੁਰਦ ਹੋਈ ਹੈ, ਜਿਹੜੀ ਹੁਣ ਬਚੀ ਖੁਚੀ ਸਾਡੇ ਹੱਥ ਰਹਿੰਦੀ ਹੈ, ਉਹਨੂੰ ਸਰਕਾਰ ਹੜੱਪਣਾ ਚਾਹੁੰਦੀ ਹੈ।
ਉਹ ਕਹਿੰਦੇ ਵੀ muslim ਜਿਹੜਾ waqf board ਹੈ, ਇਹ ਇੱਕ ਆਮ ਲੋਕਾਂ ਦੇ ਲਈ ਖਤਰਾ ਹੈ, ਕਿਉਂਕਿ ਆਮ ਲੋਕਾਂ ਦੀ ਜਿਹੜੀਆਂ ਪ੍ਰਾਪਰਟੀਆਂ ਨੇ ਉਹਨਾਂ ਦੇ ਉੱਤੇ ਨਜਾਇਜ਼ ਕਬਜ਼ੇ ਬਹੁਤ ਜ਼ਿਆਦਾ ਕੀਤੇ ਜਾਂਦੇ waqf board ਦੇ ਬਹਾਨੇ ਨਾਲ, ਤੇ waqf board ਜਿਸ ਵੀ ਚੀਜ਼ ਨੂੰ ਆਪਣੀ ਐਲਾਨ ਲੈਂਦਾ ਤੇ ਉਹਦੇ ਉੱਤੇ ਫਿਰ ਆਮ ਬੰਦੇ ਦਾ ਕਬਜ਼ਾ ਨਹੀਂ ਰਹਿੰਦਾ, ਆਮ ਬੰਦਾ ਜਿਹੜਾ ਕਿ ਉੱਥੇ ਬੇਵਸ ਹੋ ਕੇ ਰਹਿ ਜਾਂਦਾ।
waqf ਕਦੇ ਵੀ ਕਿਸੇ ਆਮ ਬੰਦੇ ਦੀ ਪ੍ਰਾਪਰਟੀ ਦੇ ਨਾਲ ਪਾਰਟੀ ਨਹੀਂ ਬਣਦਾ। waqf ਬਹੁਤ ਸਾਰੀਆਂ ਜਗ੍ਹਾ ਦੇ ਅੰਦਰ waqf board ਹੈ ਜਿਹੜਾ ਸਰਕਾਰ ਨਾਲ ਪਾਰਟੀ ਬਣਿਆ ਹੋਇਆ ਹੈ। ਮਿਸਾਲ ਦੇ ਤੌਰ ਤੇ ਸਾਡੇ ਇੱਕ ਮਸ਼ਹੂਰ ਉਰੇ ਜੋ ਹੈ ਹਸਪੀਟਲ ਹੈ, ਉਸ ਦੀ ਸਾਰੀ ਜੋ ਹੈ ਜ਼ਮੀਨ waqf board ਦੀ ਹੈ ਔਰ ਉਹਦੇ ਲਈ ਫੈਸਲਾ ਹੋਇਆ ਹੋਇਆ waqf board ਦੇ। ਸਰਕਾਰ ਅਗਰ ਇੰਨੀ ਸਾਫ਼ ਸੁਥਰੀ ਹੈ ਤਾਂ ਉਹ ਇਹਨੂੰ waqf board ਨੂੰ ਕਬਜ਼ਾ ਕਿਉਂ ਨਹੀਂ ਦਿਵਾਉਂਦੀ ਹੈਗੀ? ਉਹ ਉਹ ਕਿਤੇ ਨਾ ਕਿਤੇ ਆਪਣੀ ਸਿਆਸੀ ਜੋ ਹੈ ਰਾਜਨੀਤੀ ਕਰ ਰਹੇ ਨੇ, ਵੋਟਾਂ ਦੀ ਰਾਜਨੀਤੀ ਕਰ ਰਹੇ ਨੇ। ਉਹਨਾਂ ਨੂੰ ਪਤਾ ਹੈ ਕਿ ਅਗਰ ਅਸੀਂ ਇਹ ਜੋ ਹੈ ਇਹਦੇ waqf board ਦੇ ਕਬਜ਼ੇ 'ਚ ਦੇ ਦਾਂਗੇ ਤਾਂ ਸਾਡੀ ਇੱਕ ਵੋਟ ਬੜਾ ਵੋਟ ਬੈਂਕ ਹੈ ਜਿਹੜਾ ਸਾਡਾ ਨਾਰਾਜ਼ ਹੋ ਜਾਊਗਾ ਸਾਡੇ ਨਾਲ। ਇਸ ਕਰਕੇ ਸਰਕਾਰ ਨੇ ਕੋਈ ਐਸਾ ਇੱਕ ਬੰਦਾ ਨਹੀਂ ਤੁਸੀਂ ਮਿਸਾਲ ਲਿਆ ਸਕਦੇ ਕਿ ਕਿਸੇ ਇੱਕ ਬੰਦੇ ਨੇ ਆ ਕੇ ਕਿਹਾ ਹੋਵੇ ਕਿ ਅਸੀਂ ਜੋ ਹੈ ਸਾਡੇ ਘਰ ਨੂੰ ਉਹ ਸਾਡਾ ਥਾ, waqf board ਨੇ ਉਹਦੇ ਉੱਪਰ ਨਜਾਇਜ਼ ਕਬਜ਼ਾ ਕਰ ਲਿਆ, ਬਲਕਿ ਉਲਟਾ ਹੈ ਕਿ ਲੋਕ waqf board ਦੀਆਂ ਜ਼ਮੀਨਾਂ ਦੇ ਉੱਪਰ ਕਬਜ਼ਾ ਕਰੀ ਬੈਠੇ ਨੇ, ਆਵਾਮ ਹੈ ਜਿਹੜੀ।
ਪਰ ਤੁਸੀਂ ਤਾਂ ਕਹਿ ਰਹੇ ਹੋ ਕਿ waqf board ਹੈ ਹੀ ਆਵਾਮ ਵਾਸਤੇ, ਆਵਾਮ ਦੇ ਭਲੇ ਵਾਸਤੇ ਹੈ। ਜੇਕਰ ਆਵਾਮ ਦਾ ਭਲਾ ਕਰਨਾ, ਆਵਾਮ ਉਸ ਜਗ੍ਹਾ ਤੇ ਰਹਿ ਰਹੀ ਆ, ਫਿਰ ਇਹਦੇ ਇਤਰਾਜ਼ ਵੀ ਕੀ ਆ?
ਯਾ- ਯਾਨੀ ਉਹ ਇੱਕ ਜਿਹੜਾ ਉਹਦਾ ਸੋਲੂਸ਼ਨ ਹੈ, ਇੱਕ ਤਰਤੀਬ, ਇੱਕ ਨਿਜ਼ਾਮ ਹੁੰਦਾ ਹੈ, ਯਾਨੀ ਜਿਹੜਾ ਫਾਇਦਾ ਹੋਵੇ। ਇਹ ਨਹੀਂ ਹੈ ਕਿ ਉਹ ਫਾਇਦਾ ਜੋ ਹੈ ਬਗੈਰ ਨਿਜ਼ਾਮ ਦੇ ਤਰੀਕੇ, ਯਾਨੀ ਕਿਸੇ ਨੂੰ ਜ਼ਿਆਦਾ ਹੋ ਜਾਵੇ, ਕਿਸੇ ਨੂੰ ਬਿਲਕੁਲ ਨਾ ਹੋਵੇ, ਇਹ ਸਾਰਿਆਂ ਦੇ ਅੰਦਰ ਆ ਜਾਂਦਾ ਹੈ। ਇਸ ਕਰਕੇ waqf board ਹੈ ਜਿਹੜਾ, ਉਹ ਐਸੀ ਇੰਤਜ਼ਾਮੀਆ ਕਮੇਟੀ ਹੈ ਜਿਹੜੀ ਇਹ ਕਹਿੰਦੇ ਫਾਇਦਾ ਹੋਵੇ ਲੇਕਿਨ ਸਾਰਿਆਂ ਨੂੰ ਇੱਕੋ ਜਿਹਾ ਫਾਇਦਾ ਹੋਵੇ, ਜਿਸ ਨੂੰ ਜਿਸ ਤਰ੍ਹਾਂ ਦਾ ਫਾਇਦਾ ਮਿਲਣਾ ਚਾਹੀਦਾ ਹੈ। ਇਹ ਨਹੀਂ ਕਿ ਇੱਕ ਬੰਦੇ ਨੇ ਤਾਂ ਆਪਣੀ ਕਈ ਮੰਜ਼ਿਲਾ ਕੋਠੀ ਪਾ ਲਈ ਔਰ ਇੱਕ ਬੰਦੇ ਲਈ ਰਹਿਣ ਨੂੰ ਘਰ ਵੀ ਨਹੀਂ ਹੈਗਾ, ਤਾਂ waqf board ਇਹਦੇ ਖਿਲਾਫ ਹੈ।
ਪਰ ਉਹਨਾਂ ਨੇ ਇਹ ਵੀ ਕਿਹਾ ਨਾ, ਨਵੇਂ ਕਾਨੂੰਨ ਦੇ ਦੌਰਾਨ ਇਹਦਾ ਜਿਹੜਾ waqf board ਦੀ ਜਿਹੜੀ ਜ਼ਮੀਨ ਹੈ, ਉਹਦੀ ਤਰਤੀਬਬੰਦੀ ਕੀਤੀ ਜਾਊਗੀ, ਉਹਦਾ ਹਿਸਾਬ ਕਿਤਾਬ ਕੀਤਾ ਜਾਊਗਾ, ਉਹਨੂੰ ਆਡਿਟ ਕੀਤਾ ਜਾਊਗਾ। ਤੇ ਜਦੋਂ ਉਹ ਆਡਿਟ ਨਹੀਂ ਹੈਗੀ ਹੁਣ ਤੱਕ, ਉਹਦਾ ਕੋਈ ਹਿਸਾਬ ਕਿਤਾਬ ਨਹੀਂ, ਤਾਂ ਫਿਰ ਉਸ ਦੇ ਜਿਹੜੇ ਕਹਿ ਲਈਏ ਕਿ ਆਪਾਂ ਉਹਦੀ ਜਿਹੜੇ ਫਾਇਦਾ ਲੈਂਦੇ ਨੇ ਲੋਕ, waqf board ਦਾ ਫਾਇਦਾ ਹੁੰਦਾ ਜਿਹੜਾ ਵੀ ਉਹ ਉਹ ਕਿੰਨਾ ਹੋਇਆ, ਕਿਹਨੂੰ ਕੀ ਦਿੱਤਾ, ਇਹਦਾ ਕੋਈ ਹਿਸਾਬ ਨਹੀਂ ਹੈਗਾ, ਤਾਂ ਉਹ ਲੋਕ ਫਾਇਦਾ ਲੈ ਜਾਂਦੇ ਨੇ ਜਿਹੜੀ ਉੱਪਰਲੀ ਸ਼੍ਰੇਣੀ ਆ। ਨੀਚੇ ਵਾਲੇ ਲੋਕ ਜਿਨ੍ਹਾਂ ਨੂੰ ਫਾਇਦਾ ਹੋਣਾ ਚਾਹੀਦਾ, ਉਹਨਾਂ ਨੂੰ ਫਾਇਦਾ ਨਹੀਂ ਪਹੁੰਚਦਾ।
ਇਹ ਅਸਲ ਵਿੱਚ ਇਹ ਇਹ- ਇਹ ਜਿਹੜੀ ਗੱਲ ਹੈ ਨਾ, ਇਹ ਇਹ ਗੱਲ ਇਹ ਹੈ ਇਹ ਕਿ ਇਸ ਵਕਤ ਇਹ ਜਿਹੜੀਆਂ ਬਾਤਾਂ ਕਹਿ ਰਹੇ ਨੇ, ਇਹ ਇਹਨਾਂ ਦਾ ਇੱਕ ਇੱਕ ਜਾਣੀ ਕਿ ਆਪ ਦਾ ਦਿਖਾਉਣ ਦਾ ਇੱਕ ਇੱਕ ਚਲਾਕੀ ਹੈ ਇਹਨਾਂ ਦੀ ਇਹ। ਅਲਬੱਤਾ ਜਿਹੜੀ ਤੋਂ ਬਾਤ ਹੈ ਤੁਸੀਂ ਕਹੀ ਹੈ ਕਿ ਉਹ ਲੋਕ ਫਾਇਦਾ ਲੈਂਦੇ ਨੇ, ਜਿਹੜਾ ਇਹਦਾ ਸਾਰਾ ਉਹਨਾਂ ਨੇ ਦਿੱਤਾ ਹੈ, ਯਾਨੀ ਇਹਦਾ ਜਿਹੜਾ ਵ- ਮ- ਉਹਨਾਂ ਨੇ ਕ੍ਰੈਡਿਟ ਦਿੱਤਾ ਹੈ ਜਾਂ ਕਹਿ ਲਈਏ ਕਿ ਇਹਦਾ ਜਿਹੜਾ ਉਹਨਾਂ ਨੇ ਉਹ ਕੀਤਾ ਹੈ ਕਿ ਇਹਦਾ ਸਾਰਾ ਇਖਤਿਆਰ ਜਿਹੜਾ ਹੋਊਗਾ ਉਹ ਡੀਸੀ ਸਾਹਿਬ ਨੂੰ। ਡੀਸੀ ਕਿਹਨਾਂ ਦੇ ਨੇ? ਮਿਸਾਲ ਦੇ ਤੌਰ ਤੇ ਇਸ ਵਕਤ ਯੂਪੀ ਦੇ ਅੰਦਰ ਤੁਹਾਨੂੰ ਪਿੱਛੇ ਦੇਖਿਆ, ਹੋਲੀ ਔਰ ਜੋ ਹੈ ਜੁਮਾ ਇਕੱਠੇ ਆ ਗਏ, ਤਾਂ ਸਰਕਾਰ ਦੇ ਜਿਹੜੇ ਬੜੇ ਬੜੇ ਅਫਸਰ ਜਿਨ੍ਹਾਂ ਨੂੰ ਮੇਨਟੇਨ ਕਰਨਾ ਚਾਹੀਦਾ ਹੈ ਕਾਨੂੰਨ ਨੂੰ, ਉਹ ਕੀ ਕਹਿ ਰਹੇ ਨੇ ਕਿ ਸਾਲ 'ਚ ਬਵੰਜਾ ਜੁਮੇ ਆਉਂਦੇ ਨੇ, ਇੱਕ ਜੁਮਾ ਮੁਸਲਮਾਨ ਨਹੀਂ ਪੜ੍ਹਨਗੇ ਤਾਂ ਕਿ ਜਿਹਨੂੰ ਰੰਗ ਤੇ ਪਰਹੇਜ਼ ਆ ਉਹ ਮਸਜਿਦ ਚ ਨਾ ਆਉਣ। ਯਾਨੀ ਇਸ ਵਕਤ ਜਿਹੜੀ ਹੈ ਪਿਛਲਾ ਜਿਹੜਾ ਅਸੀਂ ਦੇਖ ਰਹੇ ਹਾਂ, ਮਾਜੀ ਦੇਖ ਰਹੇ ਹਾਂ, ਅਸੀਂ ਆਪਦਾ ਭੂਤਕਾਲ ਦੇਖਿਆ, ਉਸ ਤੋਂ ਇਹ ਪਤਾ ਲੱਗ ਰਿਹਾ ਕਿ ਸਰਕਾਰ muslim community ਦੇ ਲਈ ਔਰ ਖਾਸ ਤੌਰ ਤੇ ਅਕਲੀਅਤਾਂ ਦੇ ਲਈ ਸਹੀ ਨੇਕ ਨਹੀਂ ਹੈਗੀ ਆ ਉਹ ਉਹਨਾਂ ਦੇ ਇਰਾਦੇ ਨਹੀਂ।
ਜਿ- ਜਿਸ ਤਰ੍ਹਾਂ ਦੇਖੋ ਮੁ- muslim ਜਿਹੜੇ ਭਾਈਚਾਰਾ ਇੱਥੇ ਇਕੱਠਾ ਹੋਇਆ, waqf board ਦੇ ਜਿਹੜੇ ਕਿ ਅਮੈਂਡਮੈਂਟ ਐਕਟ ਪਾਸ ਕੀਤੇ ਗਏ ਨੇ, ਉਸ ਦੇ ਵਿਰੋਧ ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਇਕੱਠਾ ਹੋਇਆ। ਪਿਛਲੇ ਦਿਨਾਂ ਦੇ ਵਿੱਚ ਕਿਸਾਨ ਵੀ ਇਕੱਠੇ ਹੋਏ ਸੀ, ਪਰ ਕਿਸਾਨਾਂ ਨੂੰ ਕਿਸ ਤਰ੍ਹਾਂ ਉਠਾ ਦਿੱਤਾ ਗਿਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ muslim ਭਾਈਚਾਰੇ ਨੂੰ ਜੇਕਰ ਇਸ ਤਰ੍ਹਾਂ ਸਟੇਟ ਵੱਲੋਂ ਧੱਕਾ ਕੀਤਾ ਗਿਆ ਤਾਂ ਇਹ ਕੀ ਰੁਖ ਤੇ ਅਖਤਿਆਰ ਕੀਤਾ ਜਾਊਗਾ?
ਦੇਖੋ, ਸਭ ਤੋਂ ਪਹਿਲਾਂ ਜੀ ਸਾਡਾ ਪ੍ਰੋਟੈਸਟ ਕਰਨ ਦਾ ਮਤਲਬ ਕੀ ਸੀਗਾ? ਉਹ ਇਹ ਸੀਗਾ ਕਿ ਸੈਂਟਰ ਸਰਕਾਰ ਨੇ waqf ਦੇ ਨਾਂ ਦੇ ਉੱਤੇ ਇੱਕ ਠੱਗੀ ਮਾਰੀ ਮੁਸਲਮਾਨਾਂ ਦੇ ਨਾਲ। ਮੁਸਲਮਾਨ ਹਿੰਦੁਸਤਾਨ ਦਾ ਹਿੱਸਾ ਹੈ, ਯਾਨੀ ਕਿ ਸਾਡੀ ਜੋ ਜਿਹੜੀ ਸ਼੍ਰੀ ਸ਼੍ਰੀ ਸਿਟੀਜ਼ਨਸ਼ਿਪ ਹੈ, ਉਹ ਸਾਡੀ ਭਾਰਤੀ ਹੈ, ਹਿੰਦੁਸਤਾਨ ਹੈ, ਪ੍ਰਾਊਡ ਟੂ ਬੀ ਇੰਡੀਅਨ। ਸੋ ਸਾਡੇ ਪੁਰਖਾਂ ਨੇ ਇਸ ਹਿੰਦੁਸਤਾਨ ਨੂੰ ਆਜ਼ਾਦ ਕਰਨ ਵਾਸਤੇ ਸਾਡੀਆਂ ਜਾਨਾਂ, ਯਾਨੀ ਕਿ ਆਪਣੀਆਂ ਜਾਨਾਂ ਲਹੂ ਤੱਕ ਦਿੱਤੀਆਂ। ਜੇ ਕਿਸੇ ਨੂੰ ਸਬੂਤ ਚਾਹੀਦਾ, ਚਾਂਦਨੀ ਚੌਕ ਤੇ ਜਾ ਕੇ ਤੇ ਆਪਣਾ ਜਿਹੜਾ ਅਹ, ਆਪਣਾ ਇੰਡੀਆ ਗੇਟ ਹੈ, ਉਹਦੇ ਉੱਤੇ ਬਾਕਾਇਦਾ ਔਨ ਰਿਕਾਰਡ ਔਨ ਰਿਕਾਰਡ ਨਾਮ ਬਾਕਾਇਦਾ ਲਿਖੇ ਹੋਏ ਨੇ ਕਿ ਕਿਹਨੇ ਇਸ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ ਹੈ। ਸੋ ਸਭ ਤੋਂ ਪਹਿਲਾਂ ਤਾਂ ਸੀ ਏ ਬਣਾ ਕੇ, ਕਾਨੂੰਨ ਨੂੰ ਬਣਾ ਕੇ ਸਾਡੇ ਨੂੰ ਸਾਡੇ ਥੋਪਿਆ ਜਾਂਦਾ ਸੀਗਾ। ਲੇਕਿਨ ਅਲਹਮਦੁਲਿਲਾ ਉਸ ਦਾ ਵਿਰੋਧ ਕਰਾਣੇ ਦਾ ਉਸ ਨੂੰ ਪੈਂਡਿੰਗ ਰੱਖ ਦਿੱਤਾ ਸਰਕਾਰ ਨੇ। ਲੇਕਿਨ ਨਾਲ ਦੀ ਨਾਲ ਸਰਕਾਰ ਆਪਣਾ ਵੋਟ ਬੈਂਕ ਬਣਾਉਣ ਦੀ ਖਾਤਰ ਹਿੰਦੁਸਤਾਨ ਦੇ ਵਿੱਚ ਦੁਬਾਰਾ ਇੱਕ ਬਿੱਲ ਲੈ ਕੇ ਆਂਦੀ ਹੈ, waqf ਸੰਸ਼ੋਧਨ ਬਿੱਲ, ਯਾਨੀ ਕਿ waqf ਅਮੈਂਡਮੈਂਟ ਬਿੱਲ, ਜਿਹਦੇ ਵਿੱਚ ਸੰਸ਼ੋਧਨ ਕੀ ਕਰਦੀ ਹੈ? ਉਹ ਇਹ ਕਰਦੀ ਹੈ, ਦੇਖੋ ਇਹਨਾਂ ਦੀ ਆਪਣੀ ਮੁਨਾਫਾਖੋਰੀ ਲਾ ਲਓ, ਇਹਨਾਂ ਦੀ ਬਦਨੀਤੀ ਲਾ ਲਓ, ਕੀ ਕਰਦੇ ਨੇ ਕਿ ਇੱਕ ਵਕਤ ਦੇ ਵਿੱਚ ਦੋ ਅਸੀਂ ਮੈਂਬਰ ਵਿਦਆਊਟ muslim, ਯਾਨੀ muslim community ਤੋਂ ਅਲੱਗ ਤੋਂ ਲਵਾਂਗੇ, ਨਾਨ muslim ਲਵਾਂਗੇ।
ਨਾਨ muslim ਲੈ ਕੇ।
ਦੂਜੀ ਗੱਲ ਉਹ ਕਹਿੰਦੀ ਹੈ ਕਿ ਅਸੀਂ ਸਾਰੀ ਪਾਵਰ ਟ੍ਰਿਬਿਊਨਲ ਤੋਂ ਖੋ ਕੇ ਕਲੈਕਟਰ ਨੂੰ, ਯਾਨੀ ਕਿ ਡੀਸੀ ਨੂੰ ਦੇ ਦਾਂਗੇ। ਡੀਸੀ ਵੀ ਉਹ ਦੂਸਰੀ ਗੱਲ, ਅਗਰ waqf ਦੀ ਕੋਈ ਜ਼ਮੀਨ ਦੱਬੀ ਬੈਠਾ ਹੈ, ਟ੍ਰਿਬਿਊਨਲ ਦੇ ਵਿੱਚ ਉਹਦਾ ਕੇਸ ਲੱਗਦਾ, ਟ੍ਰਿਬਿਊਨਲ ਜੱਜ ਉਹਦਾ ਫੈਸਲਾ ਕਰ ਦਿੰਦਾ, ਤੁਸੀਂ ਕੋਰਟ 'ਚ ਚੈਲੰਜ ਨਹੀਂ ਕਰ ਸਕਦੇ। ਤੋਂ it is a religious issue, ਕਿਉਂਕਿ ਇਸ ਸੰਵਿਧਾਨ ਨੇ ਰਾਈਟ ਦਿੱਤਾ ਹੈ ਕਿ ਹਿੰਦੂ ਕੋਈ ਹਿੰਦੂ ਦੀ ਪ੍ਰਾਪਰਟੀ ਦਾ ਕਬਜ਼ਾ ਕਰ ਲਿਆ ਕੋਈ waqf ਦੇ ਉੱਤੇ ਉੱਤੇ ਤਾਂ ਉਹਦਾ ਕੋਈ ਬੋਰਡ ਬਣਿਆ ਹੈ ਤਾਂ ਬੋਰਡ ਦੇ ਵਿੱਚ ਉਹਦਾ ਕੇਸ ਚੱਲੇਗਾ। ਅਗਰ ਉਹ ਕੇਸ ਜਿਹੜਾ ਉਹ ਜਿਹੜੀ ਅਦਾਲਤ ਹੈ ਫੈਸਲਾ ਦਿੰਦੀ ਹੈ, ਤੁਸੀਂ ਹਿੰਦੂ ਕੋਈ ਹਿੰਦੁਸਤਾਨ ਦੀ ਕੋਰਟ ਦੇ ਵਿੱਚ ਉਸ ਨੂੰ ਚੈਲੰਜ ਨਹੀਂ ਕਰ ਸਕਦੇ, ਕਿਉਂਕਿ ਉਹ ਧਾਰਮਿਕ ਮੁੱਦਾ ਆ ਜਾਂਦਾ। ਸੋ ਇਹ ਬਣਿਆ ਸੀਗਾ ਟ੍ਰਿਬਿਊਨਲ ਕੋਰਟ। ਹੁਣ ਉਹਨਾਂ ਨੇ ਕੀ ਕੀਤਾ ਕਿ ਟ੍ਰਿਬਿਊਨਲ ਕੋਰਟ ਦੇ ਕੇਸ ਦੇ ਵਿੱਚ ਅਗਰ ਕੋਈ ਬੰਦਾ ਜੋ ਜ਼ਮੀਨ ਦੱਬੀ ਬੈਠਾ waqf board ਦੀ, ਤੁਸੀਂ ਉਸ ਕੇਸ ਨੂੰ ਚੈਲੰਜ ਕਰ ਸਕਦੇ ਹੋ, waqf board ਨੂੰ ਚੈਲੰਜ ਕਰ ਦੇਗਾ ਉਹ ਬੰਦਾ ਹਿੰਦੁਸਤਾਨ ਦੀ ਕੋਰਟ 'ਚ। ਸੁਪਰੀਮ ਕੋਰਟ ਦੇ ਵਿੱਚ ਹੁਣ ਤੱਕ ਜਿਹੜੇ ਚੈਲੰਜ ਕੀਤੇ ਗਏ ਕੋਰਟ ਨੇ, ਬਾਬਰੀ ਮਸਜਿਦ ਦਾ ਮੁੱਦਾ ਸੀਗਾ, ਉਸ ਦੇ ਵਿੱਚ ਸਬੂਤ ਸਾਰੇ ਸੀਗੇ, ਉਹ ਜੱਜ ਨੇ ਮੰਨੇ ਵੀ ਸੀਗੇ ਕਿ ਸਬੂਤ ਹੈ ਨਾ, ਲੇਕਿਨ ਅਖੀਰ ਫੈਸਲੇ ਕੀ ਕਹਿੰਦੇ ਨੇ ਕਿ ਆਸਥਾ ਦਾ ਆਧਾਰ ਦੇ ਉੱਤੇ ਅਸੀਂ ਇਸ ਫੈਸਲੇ ਨੂੰ ਦੇ ਰਹੇ ਹਾਂ। ਫਸਟ ਗੱਲ। ਦੂਜੀ ਗੱਲ, ਹੁਣ ਉਹ ਕਹਿੰਦੇ ਸੁਪਰੀਮ ਕੋਰਟ ਦੇ ਵਿੱਚ ਜਾਂ ਕੋਰਟਾਂ ਬਣੀ ਹੁੰਦੇ, ਤੁਸੀਂ ਉਹਦੇ ਵਿੱਚ ਅਪੀਲ ਪਾ ਸਕਦੇ ਹੋ। ਇਸ ਕਾਨੂੰਨ ਤਾਂ ਪਹਿਲੇ ਸਾਡੇ ਦੇਸ਼ ਦੇ ਵਿੱਚ ਇੱਕ ਖਸਤਾ ਹਾਲਤ ਹੋਇਆ ਪਿਆ। ਸਾਡੇ ਦੇਸ਼ ਦੇ ਵਿੱਚ ਇੱਕ ਮੁਰਗੀ ਖੋ ਜਾਵੇ, ਕੋਈ ਬੰਦਾ ਕੇਸ ਲਾ ਦੇਵੇ ਮੁਰਗੀ ਦਾ, ਅੱਠ ਸਾਲ ਕੇਸ ਚੱਲਦਾ। ਇੱਕ ਬੰਦੇ ਨੇ ਇੱਕ ਬੰਦੇ ਦੇ ਥੱਪੜ ਮਾਰਿਆ, ਕੇਸ ਲਾਤਾ, ਉਹ ਰਿਕਾਰਡ ਹੈ, ਅੱਠ ਸਾਲ ਉਸ ਬੰਦੇ ਦਾ ਕੇਸ ਚੱਲੇ ਇੱਕ ਥੱਪੜ ਦੀ ਖਾਤਰ। ਸੋ ਇਹ ਤਾਂ ਸਾਡੇ ਦੇਸ਼ ਦੇ ਕਾਨੂੰਨ ਦੀ ਵਿਵਸਥਾ ਦਾ ਹੱਲ ਹੈ। ਦੂਜੀ ਗੱਲ, ਇਹ ਬਾਰ-ਬਾਰ ਸਾਡੀ ਹਿੰਦੁਸਤਾਨੀ ਕਮਿਊਨਿਟੀ ਨੂੰ, ਸਾਡੇ ਲੋਕਾਂ ਨੂੰ ਛੇੜ ਕੇ ਇਹ ਕੀ ਸਾਬਿਤ ਕਰਨਾ ਚਾਹੁੰਦੀ ਹੈ ਸੈਂਟਰ ਸਰਕਾਰ? ਮੈਂ ਪੁੱਛਣਾ ਚਾਹੁੰਦਾ ਸੈਂਟਰ ਸਰਕਾਰ ਨੂੰ ਸਭ ਤੋਂ ਪਹਿਲਾਂ ਕਿ ਤੁਸੀਂ ਮੁਸਲਮਾਨਾਂ ਨੂੰ ਬਾਰ-ਬਾਰ ਛੇੜ ਰਹੇ ਹੋ। ਇੱਕ ਗੱਲ ਮੈਂ ਇੱਥੇ ਮਾਫੀ ਉਹਨਾਂ ਕਹਿਣਾ ਚਾਹੁੰਦਾ ਕਿ ਅੱਜ ਹਰ ਹਰ ਦੁਨੀਆ ਦੇ ਵਿੱਚ ਹਰ ਜ਼ੁਬਾਨ ਦੇ ਉੱਤੇ ਮੁਸਲਮਾਨ ਦਾ ਨਾਮ ਹੈ। ਅੱਜ ਹਰ ਦੁਨੀਆ ਦੇ ਵਿੱਚ ਹਰ ਜ਼ੁਬਾਨ ਦੇ ਉੱਤੇ ਮੁਸਲਮਾਨ ਦਾ ਨਾਮ ਹੈ। ਉਹ ਕਿਉਂ ਹੈ? ਜਿਸ ਦਿਨ ਮੁਸਲਮਾਨ ਨੂੰ ਇਹ ਪਤਾ ਚੱਲੇਗਾ ਕਿ ਮੈਂ ਮੁਸਲਮਾਨ ਹੈ, ਉਸ ਦਿਨ ਅਲਹਮਦੁਲਿਲਾ ਅਮਨ ਫੈਲ ਜੂਗਾ, ਅਸ਼ਾਂਤੀ ਖਤਮ ਹੋ ਜੂਗੀ। ਇਸ ਜ਼ਮੀਨ ਦੇ ਉੱਤੇ ਫੈਸਲਾ ਹੁਣ ਜਿਹੜੇ ਫੈਸਲੇ ਹੋਣਗੇ, ਅਮਨ ਦੇ ਹੋਣਗੇ, ਮੁਹੱਬਤ ਦੇ ਹੋਣਗੇ ਔਰ ਇਨਸਾਫ ਦੇ ਹੋਣਗੇ ਮੇਰੇ ਦੋਸਤ।